ਅੱਜ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਜੋ ਸਾਡਾ ਲੱਗਿਆ ਹੋਇਆ, ਉਸ ਮੋਰਚੇ ਵੱਲੋਂ ਅੱਜ ਲੋਕ ਸਭਾ ਹਲਕਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਅਸੀਂ ਵਿਸ਼ੇਸ਼ ਕੌ ਪ੍ਰੈਸ ਕਾਨਫਰੰਸ ਕਰਨ ਲਈ ਪਹੁੰਚੇ ਹਾਂ। ਮੈਂ ਜਸਵੀਰ ਸਿੰਘ ਪਮਾਲੀ, ਸਾਰੇ ਹੀ ਜਿੰਨੇ ਸਾਡੇ ਸਾਥੀ ਨੇ, ਮੈਡਮ ਗੁਰਵਿੰਦਰ ਕੌਰ ਜੀ, ਅਵਤਾਰ ਸਿੰਘ ਸਹੋਤਾ ਜੀ, ਡਾਕਟਰ ਦਵਿੰਦਰ ਗੁਗਲਾਨੀ ਜੀ, ਰਜਿੰਦਰ ਸਿੰਘ ਰਾਜੂ ਜੋਧਾ ਜੀ, ਬਲਕਾਰ ਸਿੰਘ ਜੀ, ਹੋਰ ਵੀ ਜਸ਼ਨ ਜੀ, ਹੋਰ ਵੀ ਜਿੰਨੇ ਸਾਡੇ ਮੋਹਨ ਮਹਿੰਦਰ ਜੀ, ਸਾਡੇ ਸਾਰੇ ਸਾਥੀ ਆ ਜਿਹੜੇ ਇਹ ਜਿੰਨੇ ਅੱਜ ਅਸੀਂ ਇੱਥੇ ਬੈਠੇ ਹਾਂ, ਇਹ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਸਾਰੇ ਸਾਥੀ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਕੋਟਕਪੂਰਾ ਦੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਮਾਂ ਕੱਢ ਕੇ ਅੱਜ ਸਾਡੀ ਗੱਲ ਹੈ ਜਿਹੜੀ ਉਹ ਸੁਣਨ ਵਾਸਤੇ ਆਏ ਹੋ, ਲੋਕਾਂ ਨੂੰ ਦੱਸਣ ਵਾਸਤੇ ਆਏ ਹੋ। ਸੋ ਮੈਂ ਸਭ ਤੋਂ ਪਹਿਲਾਂ ਇਹ ਕਲੀਅਰ ਕਰਦਾ, ਕਿਉਂਕਿ ਮੇਰੇ ਸੱਜੇ ਅਤੇ ਖੱਬੇ ਪਾਸੇ ਤੁਹਾਡੇ ਲੋਕ ਸਭਾ ਹਲਕੇ ਤੋਂ ਕੈਂਡੀਡੇਟ ਹੈ ਜਿਹੜੇ ਇਹ ਮੇਰੇ ਬਹੁਤ ਸਤਿਕਾਰਯੋਗ ਡਾਕਟਰ ਦਵਿੰਦਰ ਗੁਗਲਾਨੀ ਜੀ, ਜਿਹੜੇ ਰਿਪਬਲਿਕਨ ਪਾਰਟੀ ਆਫ ਇੰਡੀਆ ਤੋਂ ਚੋਣ ਲੜ ਰਹੇ ਨੇ, ਅਵਤਾਰ ਸਿੰਘ ਸਹੋਤਾ ਜੀ ਇਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ। ਪਰ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਸਾਡੀ, ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਹੈ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਅਸੀਂ ਇਹਨਾਂ ਲਈ ਵੋਟ ਦੀ ਮੰਗ ਨਹੀਂ ਕਰਨ ਆਏਗੇ, ਪਰ ਕਿਉਂਕਿ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਸਭ ਤੋਂ ਸੀਨੀਅਰ ਸਾਥੀ ਹੈ ਇਹ, ਕਿਉਂਕਿ ਡਾਕਟਰ ਦਵਿੰਦਰ ਗੁਗਲਾਨੀ ਜੀ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਪਵਿੱਤਰ ਸਥਾਨ ਹੈ ਗੁਰੂ ਗਿਆਨਨਾਥ ਆਸ਼ਰਮ ਜੀ, ਉਹਨਾਂ ਦੇ ਮੇਨ ਅਹੁਦੇਦਾਰਾਂ ਦੇ ਵਿੱਚੋਂ ਡਾਕਟਰ ਦਵਿੰਦਰ ਗੁਗਲਾਨੀ ਜੀ ਆਉਂਦੇ ਨੇ। ਸੋ ਸਾਨੂੰ ਜਦੋਂ ਵੀ ਮੋਰਚੇ ਵਾਸਤੇ ਕੋਈ ਐਜੀਟੇਸ਼ਨ ਦੀ ਲੋੜ ਪੈਂਦੀ ਹੈ ਤਾਂ ਸਮੁੱਚੇ ਪੰਜਾਬ ਦੇ ਵਿੱਚ ਇਹ ਸਾਨੂੰ ਸੇਵਾਵਾਂ ਦਿੰਦੇ ਆ ਅਤੇ ਇਹਨਾਂ ਦਾ ਜਿਹੜਾ ਨੈਟਵਰਕ ਹੈ ਪੂਰੇ ਪੰਜਾਬ ਦੇ ਵਿੱਚ ਹੈਗਾ। ਇਸੇ ਤਰ੍ਹਾਂ ਹੀ ਅਵਤਾਰ ਸਿੰਘ ਸਹੋਤਾ ਜੀ ਹੈ ਜਿਹੜੇ ਮੋਰਚੇ ਦੇ ਸਾਡੇ ਸੀਨੀਅਰ ਸਾਥੀ ਨੇ, ਕਿਉਂਕਿ ਮੋਰਚੇ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਵਿੱਚ ਨਾਮਵਰ ਜਿਹੜੇ ਕਲਾਕਾਰ ਹੈ, ਨਾਮਵਰ ਜਿਹੜੀਆਂ ਸ਼ਖਸੀਅਤਾਂ, ਉਹਨਾਂ ਦੇ ਸ਼ਿਕਾਇਤਕਰਤਾ ਇਹ ਨੇ। ਅੰਮ੍ਰਿਤ ਮਾਨ ਜਿਹੜੇ ਪੰਜਾਬੀ ਲੋਕ ਗਾਇਕ ਨੇ, ਉਹਨਾਂ ਦੇ ਪਿਤਾ ਸਰਬਜੀਤ ਸਿੰਘ ਦੀ ਸ਼ਿਕਾਇਤ ਇਹਨਾਂ ਨੇ ਕੀਤੀ ਹੈ। ਅਤੇ ਹੁਣ ਕਰਮਜੀਤ ਅਨਮੋਲ ਜਿਹੜੇ ਤੁਹਾਡੇ ਇਸ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦੀ ਸ਼ਿਕਾਇਤ ਵੀ ਜਿਹੜੀ ਹੈਗੀ ਆ ਸ਼ੁਰੂਆਤੀ ਦੌਰ ਦੇ ਵਿੱਚ ਇਹਨਾਂ ਨੇ ਕੀਤੀ ਆ। ਫਿਰ ਜਦੋਂ ਸਾਡੇ ਨਾਲ ਸੰਪਰਕ ਹੋਇਆ, ਅਸੀਂ ਮੋਰਚੇ ਵੱਲੋਂ ਉਹਦਾ ਜਿਹੜਾ ਹੈਗਾ ਇਹਨਾਂ ਨੂੰ ਗਾਈਡ ਕਰਕੇ ਆ ਜਿਹੜੀ ਆਰ ਟੀ I ਦੇ ਵਿੱਚ ਜਾਣਕਾਰੀ ਉਹਦੀ ਕਰਮਜੀਤ ਅਨਮੋਲ ਦੀ ਅਸੀਂ ਲੈ ਕੇ ਉੱਥੇ ਜਿੱਥੇ ਪੜ੍ਹਿਆ ਵਾ, ਅਤੇ ਅਸੀਂ ਫਿਰ ਮੋਰਚੇ ਵੱਲੋਂ ਜਿਹੜੀ ਹੈਗੀ ਆ ਉਹਦੀ ਅੱਗੇ ਪਰਸਿਊ ਕੀਤੀ ਹੈ ਐਪਲੀਕੇਸ਼ਨ ਜਿਹੜੀ ਹੈਗੀ ਆ। ਸੋ ਇਸ ਇਹ ਮੈਂ ਤੁਹਾਨੂੰ ਤਾਂ ਕਲੈਰੀਫਿਕੇਸ਼ਨ ਦਿੱਤੀ ਹੈ ਕਿਉਂਕਿ ਜਿਹੜੇ ਕੈਂਡੀਡੇਟ ਕੰਟੈਸਟ ਕਰ ਰਹੇ ਨੇ ਇੱਥੋਂ ਸਾਡੇ ਨਾਲ ਨੇ, ਪਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਸਾਡੀ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਹੈ। ਅਸੀਂ ਏਜੰਡਾ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ ਹੀ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਅਸੀਂ ਅੱਜ ਰਿਜ਼ਰਵੇਸਨ ਚੋਰ ਫੜੋ ਮੋਰਚਾ ਵੱਲੋਂ ਲੋਕ ਸਭਾ ਹਲਕਾ ਫਰੀਦਕੋਟ ਦੇ ਵੋਟਰਾਂ ਨੂੰ ਅਪੀਲ ਕਰਨ ਆਏ ਹਾਂ ਕਿ ਜੋ ਆਮ ਆਦਮੀ ਪਾਰਟੀ ਸੱਤਾਧਾਰੀ ਧਿਰ ਦੇ ਕੈਂਡੀਡੇਟ ਨੇ ਕਰਮਜੀਤ ਸਿੰਘ ਅਨਮੋਲ ਤੇ ਉਹਨਾਂ ਦੇ ਜਿਹੜੇ ਦੋਸਤ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਚਿੱਟੇ ਦਿਨ ਸੂਬੇ ਦੇ ਦਲਿਤ ਭਾਈਚਾਰੇ ਦੇ ਨਾਲ, ਐਸਸੀ ਭਾਈਚਾਰੇ ਦੇ ਨਾਲ ਧਰੋਹ ਕਮਾ ਰਹੇ ਨੇ, ਸਾਡੇ ਨਾਲ ਧੋਖਾ ਕਰ ਰਹੇ ਨੇ। ਇੱਕ ਜਾਅਲੀ ਐਸਸੀ ਸਰਟੀਫਿਕੇਟ ਨੂੰ ਬਣਾ ਕੇ ਆਪਣੇ ਜਿਗਰੀ ਦੋਸਤ ਨੂੰ ਉਹ ਲੋਕ ਸਭਾ ਦੇ ਵਿੱਚ ਜਿਹੜਾ ਲਿਜਾਉਣ ਲਈ ਬਹੁਤ ਤਤਪਰ ਹੋਏ ਨੇ। ਉਹਦੇ ਸਬੰਧ ਦੇ ਵਿੱਚ ਜਿੰਨੇ ਪੰਜਾਬੀ ਦੇ ਅਲੰਬਰਦਾਰ ਆਪਦੇ ਆਪ ਨੂੰ ਅਖਵਾਉਂਦੇ ਨੇ ਕਲਾਕਾਰ, ਗਿੱਪੀ ਗਰੇਵਾਲ ਵਗੈਰਾ ਜਾਂ ਗੁਰਪ੍ਰੀਤ ਘੁੱਗੀ, ਜਿੰਨੇ ਵੀ ਸਾਰੇ ਕਲਾਕਾਰ ਨੇ, ਜਿੰਨੇ ਸਾਰੇ ਨਚਾਰ ਨੇ, ਉਹ ਸਾਰੇ ਹੀ ਸਾਡੇ ਦਲਿਤਾਂ ਦੇ ਹੱਕਾਂ ਤੇ ਡਾਕੇ ਮਾਰਨ ਲਈ ਜਿਹੜੀ ਟੀਮ ਬਣੀ ਹੋਈ ਹੈ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ, ਉਹ ਸਾਰੀ ਦੀ ਸਾਰੀ ਉਹ ਰਿਜ਼ਰਵੇਸ਼ਨ ਦੇ ਚੋਰਾਂ ਦੇ ਹੱਕ ਦੇ ਵਿੱਚ ਖੜ੍ਹੀ ਹੈ। ਸੋ ਅਸੀਂ ਅੱਜ ਰਿਜ਼ਰਵੇਸਨ ਚੋਰ ਫੜੋ ਮੋਰਚੇ ਵੱਲੋਂ ਲੋਕ ਸਭਾ ਹਲਕਾ ਫਰੀਦਕੋਟ ਦੇ ਲੋਕਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਕਰਮਜੀਤ ਅਨਮੋਲ ਹੈ ਜਿਹੜਾ, ਇਹ ਜਾਅਲੀ ਐਸਸੀ ਸਰਟੀਫਿਕੇਟ ਧਾਰਕ ਹੈ, ਇਹ ਬੀਸੀ ਕੈਟਾਗਰੀ ਨਾਲ ਸੰਬੰਧ ਰੱਖਦਾ ਤੇ ਐਸਸੀ ਕੈਟਾਗਰੀ ਦਾ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਇੱਕ ਯੋਗ ਸਾਡੇ ਐਸਸੀ ਉਮੀਦਵਾਰ ਨੂੰ ਲੋਕ ਸਭਾ ਦੇ ਵਿੱਚ ਜਾਣ ਤੋਂ ਰੋਕ ਰਿਹਾ ਵਾ। ਸੋ ਅਸੀਂ ਸਾਰੇ ਹੀ ਭਾਈਚਾਰੇ ਨੂੰ, ਆਪਣੇ ਨੂੰ ਵੀ, ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਕਰਮਜੀਤ ਸਿੰਘ ਅਨਮੋਲ ਹੈ, ਇਹਨੂੰ ਵੋਟ ਨਾ ਪਾ ਕੇ ਆਪਾਂ ਆਪਦਾ ਗੁੱਸਾ ਜ਼ਾਹਰ ਕਰੀਏ ਕਿ ਜਿਹੜੀ ਸਰਕਾਰ ਹੈ ਪਹਿਲਾਂ ਰਿਜ਼ਰਵੇਸ਼ਨ ਚੋਰਾਂ ਦੇ ਹੱਕ ਦੇ ਵਿੱਚ ਜਿਵੇਂ ਕਹਿੰਦੇ ਲੁਕਵੇਂ ਤਰੀਕੇ ਨਾਲ ਖੜ੍ਹੀ ਸੀ, ਕਿਉਂਕਿ ਅੰਮ੍ਰਿਤ ਮਾਨ ਦੇ ਕੇਸ ਦੇ ਵਿੱਚ ਸਰਕਾਰ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਸੋ ਹੁਣ ਲੁਕਵੇਂ ਤਰੀਕੇ ਨੂੰ ਛੱਡ ਕੇ ਉਹ ਓਪਨਲੀ ਜਿਹੜਾ ਹੈਗਾ ਵਾ ਪੰਜਾਬ ਦੇ ਐਸਸੀ ਸਮਾਜ ਦੇ ਨਾਲ ਜਿਹੜੀ ਹੈਗੀ ਆ ਧੱਕਾ ਕਰਨ ਜਾ ਰਹੀ ਹੈ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਲੋਕ ਸਭਾ ਹਲਕਾ ਫਰੀਦਕੋਟ ਦੇ ਵੱਖ-ਵੱਖ ਅਸੀਂ ਪਿੰਡਾਂ ਦੇ ਵਿੱਚ ਵੀ ਗਏ ਹਾਂ, ਸ਼ਹਿਰਾਂ ਦੇ ਵਿੱਚ ਵੀ ਗਏ ਹਾਂ, ਅਪੀਲ ਕੀਤੀ ਆ ਕਿ ਜਿਹੜਾ ਜਾਅਲੀ ਐਸਸੀ ਸਰਟੀਫਿਕੇਟ ਧਾਰਕ ਕਰਮਜੀਤ ਅਨਮੋਲ ਹੈ, ਚਾਹੇ ਉਹ ਇੱਥੋਂ ਕੰਟੈਸਟ ਕਰਨ ਵਾਸਤੇ ਉਹਦੇ ਆਰ ਓ ਜਿਹੜੇ ਰਿਟਰਨਿੰਗ ਅਫਸਰ ਉਹਨਾਂ ਨੇ ਫਾਰਮ ਉਹਦੇ ਸਹੀ ਕਰ ਦਿੱਤੇ ਹੈ, ਪਰ ਕਿਉਂਕਿ ਉਹ ਜਾਅਲੀ ਐਸਸੀ ਸਰਟੀਫਿਕੇਟ ਧਾਰਕ ਹੈ, ਉਹਦੀ ਇੱਕ ਪ੍ਰਕਿਰਿਆ ਵਾ ਸਰਟੀਫਿਕੇਟ ਨੂੰ ਰੱਦ ਕਰਵਾਉਣ ਦੀ। ਅਸੀਂ ਮੋਰਚੇ ਵੱਲੋਂ ਚੌਦਾਂ ਮਈ ਨੂੰ ਪੰਜਾਬ ਦੇ ਮੁੱਖ ਚੋਣ ਕਮਿਸ਼ਨ ਸਬਿਨ ਜੀ ਨੂੰ ਮਿਲ ਕੇ ਇੱਕ ਮੰਗ ਪੱਤਰ ਵੀ ਦੇ ਕੇ ਆਏ ਸੀਗੇ ਕਿ ਪੰਜਾਬ ਦੇ ਵਿੱਚ ਜਿੰਨੇ ਐਸਸੀ ਹਲਕੇ ਨੇ, ਉੱਥੇ ਜਿੰਨੇ ਵੀ ਉਮੀਦਵਾਰ ਕੰਟੈਸਟ ਕਰ ਰਹੇ ਨੇ, ਉਹਨਾਂ ਦਾ ਜਿਹੜਾ ਜਾਤੀ ਸਰਟੀਫਿਕੇਟ ਹੈ ਉਹ ਸਟੇਟ ਲੈਵਲ ਸਕਰੂਟਨੀ ਕਮੇਟੀ ਤੋਂ ਵੈਰੀਫਾਈ ਕਰਾਇਆ ਜਾਵੇ, ਕਿਉਂਕਿ ਕਲੀਅਰ ਇੰਸਟਰਕਸ਼ਨ ਨੇ, ਕਲੀਅਰ ਨੋਟੀਫਿਕੇਸ਼ਨ ਹੈ ਵੀ ਜਿਹੜਾ ਜਾਤੀ ਸਰਟੀਫਿਕੇਟ ਹੈ ਉਹ ਸਿਰਫ ਤੇ ਸਿਰਫ ਕੰਪੀਟੈਂਟ ਅਥਾਰਟੀ ਉਹਦੀ ਸਟੇਟ ਲੈਵਲ ਸਕਰੂਟਨੀ ਕਮੇਟੀ ਹੈ। ਅਸੀਂ ਜਿਹੜੇ ਮੁੱਖ ਚੋਣ ਕਮਿਸ਼ਨ ਹੈ ਉਹਨਾਂ ਜੀ ਨੂੰ ਵੀ ਆਰਡਰ ਵੀ ਦੇ ਕੇ ਆਏ ਸੀ, ਉਹਨਾਂ ਨੂੰ ਦੱਸ ਕੇ ਵੀ ਆਏ ਸੀ। ਅਸੀਂ ਉਹਨਾਂ ਨੂੰ ਦੱਸਿਆ ਸੀ ਕਿ ਕੋਈ ਵੀ ਜਾਤੀ ਸਰਟੀਫਿਕੇਟ ਨੂੰ ਕੋਈ ਕੰਪੀਟੈਂਟ ਅਥਾਰਟੀ ਹੈ ਹੀ ਨਹੀਂ ਪੰਜਾਬ ਦੇ ਵਿੱਚ ਜਿਹੜੀ ਉਹਨੂੰ ਵੈਰੀਫਾਈ ਕਰਨ ਵਾਸਤੇ ਸਰਕਾਰ ਨੇ ਬਣਾਈ ਹੋਵੇ, ਸਿਰਫ ਤੇ ਸਿਰਫ ਸਟੇਟ ਲੈਵਲ ਸਕਰੂਟਨੀ ਕਮੇਟੀ ਹੈ। ਸੋ ਅਸੀਂ ਇਸੇ ਕਰਕੇ ਗਏ ਸੀਗੇ, ਪਰ ਫਿਰ ਵੀ ਮੁੱਖ ਚੋਣ ਕਮਿਸ਼ਨ ਨੇ ਜਿਹੜੇ ਫਰੀਦਕੋਟ ਦੇ ਰਿਟਰਨਿੰਗ ਅਫਸਰ ਨੇ ਕਮ ਡਿ- ਡਿਪਟੀ ਕਮਿਸ਼ਨਰ ਅ, ਫਰੀਦਕੋਟ, ਉਹਨਾਂ ਤੋਂ ਇਹਨਾਂ ਦਾ ਜਿਹੜਾ ਸਰਟੀਫਿਕੇਟ ਵੈਰੀਫਾਈ ਕਰਵਾਇਆ ਤੇ ਉਹਨਾਂ ਨੇ, ਮੈਨੂੰ ਪਤਾ ਲੱਗਿਆ ਜੋ ਭਰੋਸੇਯੋਗ ਸੂਤਰਾਂ ਤੋਂ, ਕਿ ਜਿੱਥੋਂ ਸਰਟੀਫਿਕੇਟ ਬਣਿਆ, ਅ, ਤਹਿਸੀਲਦਾਰ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਉਹਨੂੰ ਉਹਦੇ ਕਾਗਜ਼ ਸਹੀ ਕਰਤੇ ਆ। ਪਰ ਅਸੀਂ ਇਹ ਗੱਲ ਐਕਟ ਦੇ ਅਕੋਰਡਿੰਗ ਦਾਅਵੇ ਨਾਲ ਇਹ ਗੱਲ ਕਹਿੰਦੇ ਆ ਕਿ ਜਾਤੀ ਸਰਟੀਫਿਕੇਟ ਨੂੰ ਵੈਰੀਫਾਈ ਕਰਨ ਵਾਸਤੇ ਸਟੇਟ ਲੈਵਲ ਸਕਰੂਟਨੀ ਕਮੇਟੀ ਤੋਂ ਬਿਨਾਂ ਪੰਜਾਬ ਦੇ ਵਿੱਚ ਹੋਰ ਕੋਈ ਕੰਪੀਟੈਂਟ ਅਥਾਰਟੀ ਨਹੀਂ ਹੈ। ਡੀਸੀ ਕੋਈ ਕਿਸੇ ਵੀ ਜ਼ਿਲ੍ਹੇ ਦਾ ਵਾ, ਉਹ ਉਸ ਕੰਪੀਟੈਂਟ ਅਥਾਰਟੀ ਦਾ ਅੰਗ ਹੀ ਹੈ ਨਹੀਂਗਾ। ਸੋ ਜੋ ਫਰੀਦਕੋਟ ਰਿਟਰਨਿੰਗ ਅਫਸਰ ਜੀ ਨੇ ਉਹਨਾਂ ਦੇ ਸਰਟੀਫਿਕੇਟ ਵੈਰੀਫਾਈ ਕੀਤੇ ਆ, ਪਹਿਲਾਂ ਤੋਂ ਕੰਪੀਟੈਂਟ ਅਥਾਰਟੀ ਨਹੀਂ ਹੈਗੇ। ਉਸ ਤੋਂ ਬਾਅਦ ਅਸੀਂ ਸ਼ਿਕਾਇਤ ਕੀਤੀ ਆ, ਸ਼ਿਕਾਇਤ ਸਟੇਟ ਲੈਵਲ ਸਕਰੂਟਨੀ ਕਮੇਟੀ ਕੋਲੇ ਗਈ ਹੈ। ਸਟੇਟ ਲੈਵਲ ਸਕਰੂਟਨੀ ਕਮੇਟੀ ਹੈ ਜਿਹੜੀ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਦੇ ਫੈਸਲੇ ਮੁਤਾਬਕ ਉੱਨੀ ਸੌ ਤਰਾਨਵੇਂ ਦੇ ਵਿੱਚ ਮਾਧੁਰੀ ਪਾਟਲ ਵਰਸਸ ਸਟੇਟ ਫੈਸਲਾ ਆਇਆ ਸੀ, ਉਹਦੇ ਵਿੱਚ ਇਹ ਜਿਹੜਾ ਅ, ਕਮੇਟੀ ਬਣੀ ਹੈ ਤੇ ਦੋ ਹਜ਼ਾਰ ਚਾਰ ਦੇ ਵਿੱਚ ਉਹਦੇ ਆਰਡਰਾਂ ਦੇ ਦੋ ਹਜ਼ਾਰ ਚਾਰ ਤਿੰਨ ਚਾਰ ਦੇ ਵਿੱਚ ਅ, ਪੰਜਾਬ ਦੇ ਵਿੱਚ ਉਹ ਸਟੇਟ ਲੈਵਲ ਸਕਰੂਟਨੀ ਕਮੇਟੀ ਹੋਂਦ 'ਚ ਆਈ ਹੈ। ਜੇਕਰ ਕੋਈ ਸਰਟੀਫਿਕੇਟ ਵੈਰੀਫਾਈ ਹੋਣਾ ਤਾਂ ਉਹੀ ਕਮੇਟੀ ਕਰ ਸਕਦੀ ਹੈ, ਹੋਰ ਕੋਈ ਕੰਪੀਟੈਂਟ ਅਥਾਰਟੀ ਨਹੀਂ। ਉਹਦੀਆਂ ਪ੍ਰਕਿਰਿਆ ਵਾ, ਅਸੀਂ ਜਦੋਂ ਸ਼ਿਕਾਇਤ ਦਿੰਦੇ ਆ ਪ੍ਰਮੁੱਖ ਸਕੱਤਰ ਸਮਾਜਿਕ ਨਿਆਂ ਤੇ ਘੱਟ ਗਿਣਤੀ ਵਿਭਾਗ ਨੂੰ, ਉਹ ਜ਼ਿਲ੍ਹੇ ਦੇ ਵੈਲਫੇਅਰ ਡਿਪਾਰਟ ਜਿਹੜਾ ਵੈਲਫੇਅਰ ਹੁੰਦਾ ਵਾ ਅਫਸਰ, ਉਹਨੂੰ ਮਾਰਕ ਕਰ ਦਿੰਦਾ ਵਾ। ਉਹ ਇਨਕੁਆਰੀ ਹੋ ਕੇ ਫਿਰ ਅ, ਮਹਿਕਮੇ ਦੀ ਵਿਜੀਲੈਂਸ ਦੀ ਇੱਕ ਹੈਗੀ ਆ ਡਿਪ- ਬਣਿਆ ਹੋਇਆ ਸੈੱਲ, ਉਸ ਵਿਜੀਲੈਂਸ ਸੈੱਲ ਦੇ ਵਿੱਚ ਜਾਂਦੀ ਹੈ, ਉਹ ਸਕਰੂਟਨ ਉਹਨੂੰ ਵੈਰੀਫਾਈ ਕਰਦੀ ਆ। ਤੀਜੇ ਪੜਾਅ ਦੇ ਵਿੱਚ ਸਟੇਟ ਸਕਰੂਟਨੀ ਕਮੇਟੀ ਹੈ ਜਿਹੜੀ, ਉਹ ਸਰਟੀਫਿਕੇਟ ਨੂੰ ਵੈਰੀਫਾਈ ਕਰਦੀ ਹੈ। ਹਰ ਇੱਕ ਪੱਖ ਸੁਣਿਆ ਜਾਂਦਾ ਵਾ, ਸ਼ਿਕਾਇਤਕਰਤਾ ਦਾ ਵੀ ਤੇ ਕਲਪਰੇਟ ਦਾ ਵੀ। ਉਹ ਸਾਰੀਆਂ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਉਹ ਜਿਹੜਾ ਸਟੇਟ ਲੈਵਲ ਸਕਰੂਟਨੀ ਕਮੇਟੀ ਆ, ਸਰਟੀਫਿਕੇਟ ਰੱਦ ਕਰਦੀ ਹੈ। ਦੋ ਹਜ਼ਾਰ ਵੀਹ ਦੀ ਨੋਟੀਫਿਕੇਸ਼ਨ ਮੁਤਾਬਕ ਡਾਇਰੈਕਟਰ ਵੈਲਫੇਅਰ ਹੈ ਜਿਹੜਾ, ਉਹਨੇ ਫਿਰ ਇਮੀਡੀਏਟ ਪਰਚਾ ਕਰਾਉਣਾ ਹੁੰਦਾ ਵਾ। ਡਾਇਰੈਕਟਰ ਵੈਲਫੇਅਰ ਜਿਹੜਾ ਸਟੇਟ ਸਕਰੂਟਨੀ ਕਮੇਟੀ ਹੈ, ਉਹਨੇ ਜੇਕਰ ਕੋਈ ਉਹ ਕੋਈ ਕਰਮਚਾਰੀ ਹੈ ਤਾਂ ਉਸ ਮਹਿਕਮੇ ਦੇ ਸੈਕਟਰੀ ਨੂੰ ਪੱਤਰ ਜਾਰੀ ਕਰਕੇ ਉਹਨੂੰ ਟਰਮੀਨੇਟ ਕਰਾਉਣਾ ਹੁੰਦਾ। ਕਿਸੇ ਵੀ ਡੀਸੀ ਦਾ, ਕਿਸੇ ਵੀ ਹੋਰ ਕੰਪੀਟੈਂਟ ਅਥਾਰਟੀ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਸੋ ਇਸ ਕਰਕੇ ਅੱਜ ਅਸੀਂ, ਕਿਉਂਕਿ ਇਹ ਬਹੁਤ ਇਹ ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਿਆ ਵਾਂ, ਇਹ ਬਹੁਤ ਅਫਸਰਾਂ ਨੂੰ ਵੀ ਨਹੀਂ ਪਤਾ। ਜਦੋਂ ਅਸੀਂ ਅਫਸਰਾਂ ਨੂੰ ਇਹ ਗੱਲ ਦੱਸਦੇ ਹਾਂ, ਨੋਟੀਫਿਕੇਸ਼ਨ ਦਿੰਦੇ ਹਾਂ ਅਫਸਰਾਂ ਨੂੰ, ਫਿਰ ਪਤਾ ਲੱਗਦਾ ਵਾ। ਸੋ ਭਗਵੰਤ ਮਾਨ ਜਿਹੜਾ ਆਪਦੇ ਜਿਗਰੀ ਦੋਸਤ ਨੂੰ, ਜੋ ਬੀਸੀ ਕੈਟਾਗਰੀ ਨਾਲ ਸੰਬੰਧ ਰੱਖਦਾ ਵਾ, ਉਹਨੂੰ ਅ, ਜਾਅਲੀ ਐਸਸੀ ਬਣਾ ਕੇ ਲੋਕ ਸਭਾ ਦੇ ਵਿੱਚ ਲਿਆਉਣ ਲਈ ਤਤਪਰ ਹੋਇਆ ਹੋਇਆ ਵਾ, ਤੇ ਅਸੀਂ ਉਹਨੂੰ ਅ, ਉਹਨੂੰ ਵੀ ਅਸੀਂ, ਕਿਉਂਕਿ ਸਾਡਾ ਪਿਛਲੇ ਡੇਢ ਸਾਲ ਤੋਂ ਮੋਰਚਾ ਲੱਗਿਆ ਪੰਜਾਬ ਵਿਧਾਨ ਸਭਾ ਦੇ ਵਿੱਚ, ਉਹਨਾਂ ਨੇ ਸਾਨੂੰ ਇੰਸ਼ੋਰੈਂਸ ਦਿੱਤੀ ਸੀ ਕਿ ਇਕੱਲੇ ਜਾਤੀ ਸਰਟੀਫਿਕੇਟ ਨਹੀਂ, ਹੋਰ ਵੀ ਜਿੰਨੇ ਜਾਅਲੀ ਸਰਟੀਫਿਕੇਟ ਬਣੇ ਆ, ਸਾਰੇ ਅਸੀਂ ਡੀਲ ਜਾਅਲੀ ਡੱਕਾਂਗੇ। ਪਰ ਮੈਂ ਅੱਜ ਇਹ ਗੱਲ ਭਗਵੰਤ ਮਾਨ ਜੀ ਤੇ ਉਹਨਾਂ ਦੀ ਸਰਕਾਰ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿੰਨੇ ਸਰਟੀਫਿਕੇਟ ਰੱਦ ਹੋਏ ਆ, ਸਿਰਫ ਇੱਕ ਪਰਚਾ ਹਜੇ ਤੱਕ ਤੁਹਾਡੀ ਸਰਕਾਰ ਨੇ ਜਾਅਲੀ ਐਸਸੀ ਸਰਟੀਫਿਕੇਟ ਧਾਰਕ ਤੇ ਕੀਤਾ। ਉਹ ਵੀ ਤਾਂ ਹੋ ਗਿਆ ਕਿਉਂਕਿ ਸ਼ਿਕਾਇਤਕਰਤਾ ਸਰਦਾਰ ਕੁਲਦੀਪ ਸਿੰਘ, ਜੋ ਜੀਐਨਈ ਕਾਲਜ ਦੇ ਵਿੱਚ ਸੇਵਾਦਾਰ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੀ ਜੋ ਪੋਸਟ ਤੇ ਲੜਕੀ ਲੱਗੀ ਹੋਈ ਸੀ ਲਖਵੀਰ ਕੌਰ ਸਟੈਨੋਗ੍ਰਾਫਰ, ਉਹਨਾਂ ਦੀ ਡੈਥ ਹੋਣ ਕਰਕੇ ਪਰਿਵਾਰ ਨੇ ਤੇ ਮੋਰਚੇ ਨੇ ਜੀਐਨਈ ਕਾਲਜ, ਜੋ ਲੁਧਿਆਣੇ ਕਾਲਜ ਹੈ, ਇੰਜੀਨੀਅਰਿੰਗ ਕਾਲਜ, ਉਹਦੇ ਅਸੀਂ ਬਾਹਰ ਧਰਨਾ ਲਾਇਆ। ਪੰਜ ਦਿਨ ਧਰਨਾ ਲਾਉਣ ਤੋਂ ਬਾਅਦ ਉਹ ਪਰਚਾ ਵਾ ਜਿਹੜਾ ਅਸੀਂ ਉਹ ਕਰਾਇਆ। ਭਗਵੰਤ ਮਾਨ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਜਦ ਕਿ ਦੋ ਹਜ਼ਾਰ ਦੋ ਦੀ ਦੋ ਹਜ਼ਾਰ ਵੀਹ ਦੀ ਨੋਟੀਫਿਕੇਸ਼ਨ ਮੁਤਾਬਕ ਜਦੋਂ ਸਰਟੀਫਿਕੇਟ ਰੱਦ ਹੋ ਗਿਆ, ਇਮੀਡੀਏਟ ਪਰਚਾ ਹੋਣਾ ਹੁੰਦਾ। ਉਹ ਚਾਰ ਮਹੀਨੇ ਬਾਅਦ ਪਰਚਾ, ਇੱਕੋ ਹੀ ਪਰਚਾ ਪੰਜਾਬ ਦੇ ਵਿੱਚ ਹੋਇਆ ਵਾ। ਇਹ ਕਹਿਣ ਨੂੰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਕਿ ਜੀ ਜੇਲ੍ਹੀਂ ਡੱਕ ਦਾਂਗੇ, ਪਰ ਅਜੇ ਤੱਕ ਭਗਵੰਤ ਮਾਨ ਨੇ ਜੋ ਪੰਜਾਬ ਦੇ ਵਿੱਚ ਸਾਡੇ ਐਸਸੀ ਸਮਾਜ ਦੇ ਨਾਲ ਜੋ ਜੋ ਵੀ ਵਾਅਦੇ ਕੀਤੇ ਸੀਗੇ, ਸਾਰਿਆਂ ਤੋਂ ਇਕੱਲਾ ਭੱਜਿਆ ਹੀ ਨਹੀਂ ਹੈਗਾ। ਸਾਡੇ ਨਾਲ ਧੱਕੇ ਵੀ ਕੀਤੇ ਆ। ਸਾਡਾ ਨੈ ਜਿਹੜਾ ਐਸ ਅਨੁਸੂਚਿਤ ਜਾਤੀ ਕਮਿਸ਼ਨ ਹੈ, ਉਹਦੇ ਵੀ ਮੈਂਬਰ ਘਟਾਏ ਆ। ਸਾਡੀਆਂ ਹੋਰ ਵੀ ਜਿੰਨੀਆਂ ਵਿੱਤੀ ਸਹੂਲਤਾਂ ਵਾ, ਸਾਨੂੰ ਸਾਡੀਆਂ ਘੱਟ ਕੀਤੀਆਂ ਨੇ। ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਜਿਹੜਾ ਸਾਡਾ, ਉਹ ਫੰਡ ਨਾ ਰਿਲੀਜ਼ ਹੋਣ ਕਰਕੇ ਅੱਜ ਵੀ ਸਾਡੇ ਹਜ਼ਾਰਾਂ ਸਟੂਡੈਂਟ ਆ ਜਿਹੜੇ ਉਹ ਗੁਰਬਤ ਦੀ ਜ਼ਿੰਦਗੀ ਜਿਉ ਰਹੇ ਆ, ਉਹ ਸਰਟੀਫਿਕੇਟ ਨਾ ਹੋਣ ਕਰਕੇ ਕਿਤੇ ਜੋਬ ਨਹੀਂ ਅਪਲਾਈ ਕਰ ਸਕਦੇ। ਸੋ ਅਸੀਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਲੋਕ ਸਭਾ ਹਲਕਾ ਫਰੀਦਕੋਟ ਦੀ ਵੋਟਰਾਂ ਨੂੰ ਅਪੀਲ ਕਰਨ ਆਏ ਆ ਕਿ ਜਾਅਲੀ ਐਸਸੀ ਸਰਟੀਫਿਕੇਟ ਧਾਰਕ ਹੈ ਕਰਮਜੀਤ ਅਨਮੋਲ, ਇਹਨੂੰ ਜੇਕਰ ਹਰਾ ਕੇ ਅਸੀਂ ਏਕੇ ਦਾ ਸਬੂਤ ਦੇਵਾਂਗੇ, ਕਿਉਂਕਿ ਜਾਅਲੀ ਐਸਸੀ ਸਰਟੀਫਿਕੇਟ ਧਾਰਕ ਆ, ਇਹਨੇ ਕਿਸੇ ਇੱਕ ਯੋਗ ਐਸਸੀ ਉਮੀਦਵਾਰ ਜਿਹਨੇ ਲੋਕ ਸਭਾ ਦੇ ਵਿੱਚ ਜਾਣਾ ਸੀ, ਉਹਨੂੰ ਰੋਕ ਰਹੇ ਆ ਸਾਰੇ ਇਹ ਰਿਜ਼ਰਵੇਸ਼ਨ ਦੇ ਚੋਰ ਇਕੱਠੇ ਹੋ ਕੇ। ਤੋਂ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਰਿਜ਼ਰਵੇਸ਼ਨ ਚੋਰਾਂ ਦੀ ਜੋ ਪੁਸ਼ਤ ਪਨਾਹੀ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਖੁਦ ਕਰ ਰਿਹਾ। ਇਸ ਕਰਕੇ ਜਿਹੜਾ ਮਸਲਾ ਵਾ ਇਹ ਪੰਜਾਬ ਦੇ ਵਿੱਚ ਵਿਕਰਾਲ ਰੂਪ ਹੈ ਜਿਹੜਾ ਉਹ ਧਾਰਨ ਕਰ ਰਿਹਾ ਜੀ।
ਅਸੀਂ ਅ, ਅ, ਕਰਮਜੀਤ ਅਨਮੋਲ ਨੂੰ ਵੀ ਇਹ ਕੁਐਸਚਨ ਕੀਤਾ ਸੀਗਾ, ਉਹਨਾਂ ਨੇ ਇੱਕੋ ਗੱਲ ਕਹੀ ਸੀ ਵੀ ਵਿਰੋਧੀ ਧਿਰਾਂ ਜਾਣ ਕੇ ਸਾਨੂੰ ਬਦਨਾਮ ਕਰਨ ਲਈ, ਜਾਣ ਕੇ ਉਹਨਾਂ ਨੂੰ ਹੋਰ ਤਾਂ ਕੋਈ ਮੁੱਦਾ ਮਿਲਦਾ ਨਹੀਂ, ਇੱਦਾਂ ਦੇ ਇਲਜ਼ਾਮ ਲਾ ਕੇ ਸਾਨੂੰ ਇਹ ਜਿਹੜਾ ਕਰ ਰਹੇ ਆ। ਇਹ 'ਚ ਕੋਈ ਸ਼ੱਕ ਨਹੀਂ, ਜਿੱਥੇ ਉਹ ਮਰਜ਼ੀ ਉਹ ਸ਼ਿਕਾਇਤ ਕਰਨ, ਜੋ ਮਰਜ਼ੀ ਕਰਨ, ਪਰ ਮੈਂ ਆਪਦੀ ਜਗ੍ਹਾ ਸਹੀ ਹਾਂ।
ਦੇਖੋ, ਗੱਲ ਇਹ ਆ ਵੀ ਕਰਮਜੀਤ ਸਿੰਘ ਕੋਈ ਵੀ ਚੋਰ ਹੋਵੇ ਜਿਹੜਾ, ਪਹਿਲੀ ਗੱਲ ਤਾਂ ਇਹ ਆ, ਕੋਈ ਵੀ ਚੋਰ ਹੋਵੇ ਆਪਣੇ ਆਪ ਨੂੰ ਚੋਰ ਨਹੀਂ ਕਹਿੰਦਾ ਗਾ। ਦੂਜੀ ਗੱਲ ਇਹ ਕਿਉਂਕਿ ਸੰਵਿਧਾਨ ਸਾਡਾ ਹੋਂਦ ਦੇ ਵਿੱਚ ਆ, ਸਾਰਾ ਪ੍ਰਕਿਰਿਆ ਸੰਵਿਧਾਨ ਦੇ ਅਕੋਰਡਿੰਗ ਚੱਲਦੀ ਹੈ। ਸੋ ਅਸੀਂ ਜਿਵੇਂ ਸਾਨੂੰ ਹੋਰ ਵੀ ਪਤਾ ਲੱਗਾ, ਇੱਥੇ ਦੇ ਕੁਛ ਵਿਰੋਧੀ ਪਾਰਟੀਆਂ ਨੇ ਵੀ ਸ਼ਿਕਾਇਤਾਂ ਕੀਤੀਆਂ ਆਰ ਓ ਕੋਲੇ, ਕੋਈ ਵੀ ਕੰਪੀਟੈਂਟ ਅਥਾਰਟੀ ਨਹੀਂ ਹੈ। ਸਟੇਟ ਲੈਵਲ ਸਕਰੂਟਨੀ ਕਮੇਟੀ ਤੋਂ ਬਿਨਾਂ ਕੋਈ ਕੰਪੀਟੈਂਟ ਅਥਾਰਟੀ ਨਹੀਂ। ਅਸੀਂ ਸਟੇਟ ਲੈਵਲ ਸਕਰੂਟਨੀ ਕਮੇਟੀ ਨੂੰ ਸ਼ਿਕਾਇਤ ਕੀਤੀ ਹੈ। ਕਰਮਜੀਤ ਸਿੰਘ ਜੋ ਕਹਿੰਦਾ ਵਾ, ਉਹ ਸਟੇਟ ਲੈਵਲ ਸਕਰੂਟਨੀ ਕਮੇਟੀ ਹੁਣ ਸੰਮਣ ਆਉਣਗੇ, ਸਟੇਟ ਲੈਵਲ ਸਕਰੂਟਨੀ ਕਮੇਟੀ ਨੂੰ ਉਹ ਰਿਕਾਰਡ ਦੇਵੇ। ਅਸੀਂ ਆਰਟੀਆਈ ਦੇ ਵਿੱਚ ਜਿਹੜਾ ਹੈਗਾ ਉਹਦਾ ਰਿਕਾਰਡ ਹੈ ਜਿਹੜਾ ਉਹ ਸ਼ਰੇਆਮ ਸੋਲਾਂ ਸੌ ਸੋਲਾਂ ਨੰਬਰ ਆ, ਦੇਖੋ, ਕਰਮਜੀਤ ਸਿੰਘ ਪੁੱਤਰ ਸਾਧੂ ਸਿੰਘ ਜੋ ਮਰਾਸੀ ਜਾਤੀ ਨਾਲ ਸੰਬੰਧ ਰੱਖਿਆ ਹੋਇਆ ਸ਼ੋਅ ਹੋ ਰਿਹਾ ਵਾ, ਤੇ ਇਹ ਜਿਹੜਾ ਹੈਗਾ ਬੀਸੀ ਕੈਟਾਗਰੀ ਦੇ ਵਿੱਚ ਜੋ ਲਿਸਟ ਹੈ ਉਹਦੇ ਵਿੱਚ ਇਕਵੰਜਾ ਨੰਬਰ ਤੇ ਇਹ ਜਿਹੜੀ ਜਾਤੀ ਹੈਗੀ ਆ ਉਹ ਸਟੈਂਡ ਕਰਦੀ ਆ। ਸੋ ਕਰਮਜੀਤ ਅਨਮੋਲ ਅੱਜ ਦੀ ਡੇਟ ਦੇ ਵਿੱਚ ਜੋ ਮਰਜ਼ੀ ਕਹਿ ਦੇਵੇ, ਕਿਉਂਕਿ ਉਹ ਕੰਟੈਸਟ ਕਰ ਰਿਹਾ ਵਾ, ਪਰ ਜੋ as per record, as per ਅਸੀਂ ਜੋ ਜਾਤੀ ਸਾਡੀਆਂ ਲਿਸਟਾਂ ਜਾਰੀ ਹੋਈਆਂ ਪੰਜਾਬ ਸਰਕਾਰ ਵੱਲੋਂ, ਉਹਦੇ ਅਕੋਰਡਿੰਗ ਉਹ ਰਿਜ਼ਰਵੇਸ਼ਨ ਦਾ ਚੋਰ ਹੈ। ਪਰ ਕਦੇ ਵੀ ਕੋਈ ਚੋਰ ਨਹੀਂ ਕਹਿੰਦਾ ਹੁੰਦਾ ਕਿ ਮੈਂ ਚੋਰ ਨਹੀਂ ਹੈਗਾ, ਉਹ ਆਪਣੇ ਆਪ ਨੂੰ ਸਾਧ ਹੀ ਪੇਸ਼ ਕਰਦਾ, ਤੇ ਜਿੰਨੇ ਸਾਰੇ ਚੋਰਾਂ ਦੇ ਯੋ ਦੋਸਤ ਬਣੇ ਆ ਉਹ ਵੀ ਇੱਥੇ ਉਹਨੂੰ ਆ ਕੇ ਸਾਧੂ ਤੋਂ ਸੰਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਭਾਈ ਜੀ, ਇੱਕ ਇਸ ਤਰ੍ਹਾਂ ਦਾ ਮਾਮਲਾ ਹੀ ਸੀ ਇਹਦਾ ਮੁਹੰਮਦ ਸਦੀਕ ਦਾ, ਜਦੋਂ ਦੋ ਹਜ਼ਾਰ ਬਾਰਾਂ ਚ ਸੀ ਮੇਰੇ ਖਿਆਲ ਵੀ ਇਹ ਦਿੱਤੇ, ਜਦੋਂ ਤੋਂ ਬਾਅਦ ਇਹਨਾਂ ਤੇ ਇਹ ਹੋਇਆ ਸੀਗਾ।
ਸਰ, ਉਹਦੇ ਵਿੱਚ ਨਾ ਮੈਂ ਦੱਸਦਾ ਤੁਹਾਨੂੰ, ਉਹਦਾ ਉਹ ਉਸ ਮੈਟਰ ਦਾ ਤੇ ਇਸ ਮੈਟਰ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ, ਕੀ ਫਰਕ ਹੋਇਆ?
ਉਹ ਫਰਕ ਇਹ ਹੈ ਕਿ ਮੁਹੰਮਦ ਸਦੀਕ ਜੀ ਨੂੰ as per law, as per act adopt ਕੀਤਾ ਹੋਇਆ ਸੀਗਾ ਐਸਸੀ ਕਾਸਟ ਦੇ ਵਿੱਚ। ਅਸੀਂ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਜਿਹੜੀਆਂ ਆਈਆਂ ਵਾ ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ, ਉਹਦੇ ਵਿੱਚ ਵੀ ਇਹ ਚੀਜ਼ ਹੈਗੀ ਆ, ਉਹ ਇੱਕ ਐਸਸੀ ਪਰਿਵਾਰ ਨੇ ਉਹਨੂੰ ਅਡਾਪਟ ਕੀਤਾ ਹੋਇਆ ਸੀ।
ਨਹੀਂ, ਜੇ ਕੋਈ ਜਨਰਲ ਨੂੰ ਐਸਸੀ ਪਰਿਵਾਰ ਅਡੋਪਟ ਕਰ ਲੇ ਤੇ ਉਹ ਫਿਰ ਐਸ ਐਸਸੀ 'ਚ ਸ਼ਾਮਲ ਹੋ ਜਾਂਦਾ ਜੀ?
ਸਰ, ਉਹਦੀ ਇੱਕ ਪ੍ਰਕਿਰਿਆ ਵਾ, ਉਹਦੀ ਇੱਕ ਪ੍ਰਕਿਰਿਆ, ਤੁਸੀਂ ਐਜ਼ ਪਰ ਲਾਅ ਜਦੋਂ ਤੁਸੀਂ ਉਹਨੂੰ ਅਡਾਪਟ ਕਰੋਗੇ ਤਾਂ ਉਹ ਐਸਸੀ ਕੈਟਾਗਰੀ ਦਾ ਲਾਭ ਦੇਣ ਦੇ ਲੈਣ ਦੇ ਯੋਗ ਹੈ, ਜੋ ਮੁਹੰਮਦ ਸਦੀਕ ਨੇ ਲਿਆ।
ਹਾਂਜੀ ਹਾਂਜੀ।
ਤਾਂ ਜਿੱਥੇ ਤੱਕ ਅਸੀਂ ਉਹ ਆਰਡਰ ਪੜ੍ਹਿਆ, ਆਰਡਰ ਦੇ ਵਿੱਚ ਇਹ ਵੀ ਗੱਲ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਪੁੱਛੀ ਸੀ ਕਿ ਜਦੋਂ ਤੁਹਾਨੂੰ ਅਡਾਪਟ ਕਰ ਲਿਆ ਸੀ ਤਾਂ ਤੁਸੀਂ ਆਪਣਾ ਨਾਮ ਕਿਉਂ ਨਹੀਂ ਚੇਂਜ ਕੀਤਾ, ਮੁਹੰਮਦ ਸਦੀਕ ਹੀ ਕਿਉਂ ਰੱਖਿਆ? ਤਾਂ ਉਹਦੇ ਵਿੱਚ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਸੀ ਕਿ ਮੇਰਾ ਨਾਮ ਉਸ ਸਮੇਂ, ਮਤਲਬ ਜਦੋਂ ਅਸੀਂ ਅਡਾਪਟ ਵੀ ਕੀਤਾ ਵਾ ਉਸ ਸਮੇਂ ਵੀ ਫੇਮਸ ਸੀ, ਮੇਰਾ ਨਾਮ ਫੇਮਸ ਹੋਣ ਕਰਕੇ ਮੈਂ ਆਪਣਾ ਨਾਮ ਨਹੀਂ ਚੇਂਜ ਕੀਤਾ ਗਾ। ਇਸ ਕਰਕੇ ਉਹ ਜਿਹੜਾ ਅਡੋਪਸ਼ਨ ਕੇਸ ਹੋਣ ਕਰਕੇ ਮੁਹੰਮਦ ਸਦੀਕ ਹੈ ਜਿਹੜੇ ਉਹ ਕਾਨੂੰਨੀ ਤਰੀਕੇ ਦੇ ਨਾਲ ਅਡੋਪਟ ਕੀਤੇ ਹੋਏ ਸੀ ਕਿਸੇ ਐਸਸੀ ਪਰਿਵਾਰ ਨੇ, ਇਸ ਕਰਕੇ ਉਹਨਾਂ ਦਾ ਜਿਹੜਾ ਸਰਟੀਫਿਕੇਟ ਹੈ ਸਨਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਨਾਂ ਨੂੰ ਰਿਲੀਫ ਦਿੱਤੀ ਸੀ। ਇਹਦੇ ਵਿੱਚ ਅਜੇ ਤੱਕ ਕੋਈ ਅਡੋਪਸ਼ਨ ਦਾ ਜਿਹੜਾ ਹੈਗਾ ਵਾ ਮਸਲਾ ਸਾਹਮਣੇ ਨਹੀਂ ਆਇਆ ਗਾ। ਉਹ ਜਦੋਂ ਸਟੇਟ ਲੈਵਲ ਸਕਰੂਟਨੀ ਕਮੇਟੀ ਕੋਲੇ ਆਪਦੇ ਬਿਆਨ ਦਰਜ ਹੋਣਗੇ, ਜੇਕਰ ਸਟੇਟ ਲੈਵਲ ਸਕਰੂਟਨੀ ਕਮੇਟੀ ਦੇ ਵਿੱਚ ਆਪਣੇ ਅਡੋਪਸ਼ਨ ਕੇਸ ਦਿੰਦਾ ਵਾ ਤਾਂ ਸਾਡੇ ਕੋਲ ਵੀ ਲੀਗਲ ਟੀਮ ਆ ਮੋਰਚੇ ਦੀ ਬਣੀ ਹੋਈ, ਸੋ ਅਸੀਂ ਲੀਗਲ ਟੀਮ ਸਾਡੀ ਜਿਵੇਂ ਵੀ ਸਾਡੀਆਂ ਲੀਗਲ ਰੈਮਡੀਜ਼ ਸਾਡੀਆਂ ਹੋਣਗੀਆਂ ਅਸੀਂ ਸਾਰੀਆਂ ਅਵੇਲ ਕਰਾਂਗੇ, ਤੇ ਨਾਲ ਦੀ ਨਾਲ ਜਿਹੜੀ ਇਲੈਕਸ਼ਨ ਲੜ ਰਹੇ ਆ ਇਹ।
ਇਹ ਅਡਾਪਸ਼ਨ 'ਚ ਅਹ, ਵਾਜਬ ਹੈ, ਹੋ ਸਕਦਾ ਵਾ ਇਸ ਨੂੰ ਜਾ ਸਕਦਾ ਕੋਈ ਥਾਂ?
ਸਰ ਦੇਖੋ,
ਜਿਵੇਂ ਕਿ ਅਹ, ਸੁਣਨ ਚ ਆਇਆ ਵੀ ਜੇ ਕੋਈ ਜਨਰਲ ਕੈਟਾਗਰੀ ਦੀ ਐਸਸੀ ਚ ਵਿਆਹੀ ਜਾਂਦੀ ਲੜਕੀ, ਉਹਨੂੰ ਉਹ ਸਹੂਲਤ ਨਹੀਂ ਮਿਲੇਗੀ, ਉਹਦੇ ਬੱਚਿਆਂ ਨੂੰ ਮਿਲੇਗੀ।
ਹਾਂ ਸਰ, ਇਹ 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 ਇੱਦਾਂ ਵਾ ਜੀ, ਜਿਹੜੀ ਜਾਤੀ ਹੈ ਨਾ ਉਹ ਜਾਤੀ ਪਿਓ ਤੋਂ ਰਿਪਰੈਜ਼ੈਂਟ ਹੁੰਦੀ ਹੈ, ਕਾਸਟ ਹੈ ਜਿਹੜੀ।
ਹਾਂ
ਜੇਕਰ ਪਿਓ ਹੈ ਉਹ ਜਿਹੜੀ ਮਤਲਬ ਬੰਦਾ ਵਾ ਉਹਦੀ ਵਾਈਫ ਹੈ ਜਿਹੜੀ ਉਹ ਚਾਹੇ ਐਸ ਜਨਰਲ ਹੋ ਜਾਵੇ, ਜੇ ਵਾਈ ਉਹਦਾ ਪਤੀ ਜਨਰਲ ਹੈ ਤਾਂ ਬੱਚੇ ਜਨਰਲ ਹੋਣਗੇ, ਕਿਉਂਕਿ ਪਿਓ ਤੋਂ ਰਿਪਰੈਜ਼ੈਂਟ ਹੁੰਦੀ ਹੈ ਇਹ।
ਜੀ।
ਸਾਡਾ ਐਕਟ ਇਹ ਗੱਲ ਕਹਿੰਦਾ ਵਾ। ਸੋ ਅਸੀਂ ਐਜ਼ ਪਰ ਐਕਟ ਸਾਰੀ ਗੱਲ ਕਰ ਰਹੇ ਹਾਂ। ਸੋ ਇਸ ਐਕਟ ਦੇ ਅਕੋਰਡਿੰਗ ਹੀ ਅਸੀਂ ਇਹ ਸ਼ਿਕਾਇਤ ਦਿੱਤੀ ਆ, ਤੇ ਇਸ ਐਕਟ ਦੇ ਅਕੋਰਡਿੰਗ ਹੀ ਜੋ ਇਸ ਇਲੈਕਸ਼ਨ ਹੋਣ ਜਾ ਰਹੀ ਹੈ, ਅਸੀਂ ਇਹਨੂੰ ਵੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਦਾਂ ਵੀ ਸਾਡੀਆਂ ਲੀਗਲ ਰੈਮਡੀਜ਼ ਬਣਦੀਆਂ ਇਲੈਕਸ਼ਨ।
ਤੁਸੀਂ ਕੇਸ ਵੀ ਕਰੋਗੇ ਇਸ ਤੇ ਜਿੱਤਦੇ?
ਸਰ, ਅਸੀਂ ਪਟੀਸ਼ਨ ਪਾ ਰਹੇ ਹਾਂ ਇਹਦੇ ਵਿੱਚ।
ਨਹੀਂ, ਜੇ ਜਿੱਤਦੇ ਆ ਤੁਸੀਂ ਕਰੋਗੇ, ਜੇ ਹਾਰਦੇ ਤਾਂ ਵੀ ਕਰੋਗੇ?
ਸਰ, ਜਿੱਤਣ ਚਾਹੇ ਹਾਰਨ, ਜਿੱਤਣ ਚਾਹੇ ਹਾਰਨ, ਉਹ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਵਾ ਕਿ ਇਹਨਾਂ ਨੇ ਇੱਕ ਜਾਅਲੀ ਐਸਸੀ ਸਰਟੀਫਿਕੇਟ ਬਣਾਇਆ, ਉਹਦੀ ਵਰਤੋਂ ਕੀਤੀ ਹੈ ਜਾਂ ਨਹੀਂ ਕੀਤੀ, ਉਹ ਸੈਕੰਡਰੀ ਮੈਟਰ ਹੈ।
ਹੁਣ ਮੰਗ ਕੀ ਕਰਦੇ ਹੋ?
ਸਰ, ਅਸੀਂ ਮੰਗ ਨਹੀਂ ਕਰਦੇ, ਅਸੀਂ ਬੇਨਤੀ ਕਰਦੇ ਹਾਂ ਫਰੀਦਕੋਟ ਲੋਕ ਸਭਾ ਹਲਕੇ ਦੇ ਸਾਰੇ ਵੋਟਰਾਂ ਨੂੰ ਕਿ ਕਰਮਜੀਤ ਸਿੰਘ ਹੈ ਜਿਹੜਾ, ਇਹ ਜਾਅਲੀ ਐਸਸੀ ਸਰਟੀਫਿਕੇਟ ਧਾਰਕ ਹੈ, ਰੈਜ਼ਰਵੇਸ਼ਨ ਦਾ ਚੋਰ ਹੈ ਅਤੇ ਇਹਨੂੰ ਜ- ਬਿਲਕੁਲ ਵੀ ਇਹਨੂੰ ਜਿਹੜੀ ਵੋਟ ਆ ਉਹ ਲੋਕ ਸਭਾ ਹਲਕਾ ਫਰੀਦਕੋਟ ਦੇ ਵੋਟਰ ਨਾ ਪਾਉਣ। ਕਿਉਂ? ਕਿਉਂਕਿ ਜਿਹੜਾ ਬੰਦ ਜਿਹੜੀ ਜਿਹੜੇ ਇਮਾਰਤ ਦੀ ਬੁਨਿਆਦ ਹੀ ਝੂਠ ਤੇ ਟਿਕੀ ਹੋਈ ਆ, ਉਹ ਲੋਕ ਸਭਾ ਦੇ ਵਿੱਚ ਜਾ ਕੇ ਤੁਹਾਡੀ ਗੱਲ ਸ- ਉਸ ਤਰੀਕੇ ਨਾਲ ਨਹੀਂ ਕਰ ਸਕਦਾ ਉਹ ਗੜਕਵੀਂ ਆਵਾਜ਼ ਦੇ ਵਿੱਚ ਇੱਕ ਅਸਲ ਜੋ ਐਸਸੀ ਉਮੀਦਵਾਰ ਜੇ ਇੱਥੋਂ ਚੁਣ ਕੇ ਜਾਂਦਾ ਤਾਂ ਉਹ ਕਰਦਾ। ਸੋ ਇਸ ਕਰਕੇ ਅਸੀਂ ਲੋਕ ਸਭਾ ਹਲਕਾ ਫਰੀਦਕੋਟ ਦੇ ਸਾਰੇ ਵਰਗਾਂ ਨੂੰ ਬੇਨਤੀ ਕਰਦੇ ਹਾਂ, ਨਾਟ ਐਸਸੀ ਵਰਗ ਨੂੰ, ਇਹ ਸਾਰਿਆਂ ਨਾਲ ਹੀ ਧੋਖਾ ਵਾ ਕਿ ਅੱਜ ਸਾਡੇ ਐਸਸੀ ਸਮਾਜ ਨਾਲ ਧੋਖਾ ਹੋ ਰਿਹਾ ਵਾ, ਤਾਂ ਕੱਲ੍ਹ ਨੂੰ ਅਸੀਂ ਜੇ ਬੀਸੀ ਸਮਾਜ ਨਾਲ ਧੋਖਾ ਹੋਊ, ਓਬੀਸੀ ਨਾਲ ਹੋਊਗਾ, ਅਸੀਂ ਸਾਰਿਆਂ ਨਾਲ ਖੜ੍ਹਦੇ ਹਾਂ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹਨੂੰ ਬਿਲਕੁਲ ਮੂੰਹ ਨਾ ਲਾਇਆ ਜਾਵੇ। ਭਗਵੰਤ ਮਾਨ ਨੇ ਜਿੰਨਾ ਪੰਜਾਬ ਦੇ ਵਿੱਚ ਸਾਡੇ ਦਲਿਤ ਸਮਾਜ ਦਾ, ਓਬੀਸੀ ਬੀਸੀ ਸਮਾਜ ਦਾ ਇਹਨੇ ਨੁਕਸਾਨ ਕੀਤਾ ਵਾ, ਹੁਣ ਤੱਕ ਕਿਸੇ ਸਰਕਾਰਾਂ ਨੇ ਨਹੀਂ ਕੀਤਾ।
ਨਹੀਂ, ਤੁਹਾਡਾ ਮੋਰਚਾ ਚੰਡੀਗੜ੍ਹ ਹੈ, ਤੁਸੀਂ ਇਕੱਲੇ ਫਰੀਦਕੋਟ ਦਾ ਕਰ ਰਹੇ ਹੋ ਕਿ ਪੰਜਾਬ ਦਾ ਕਿ ਇੰਡੀਆ ਲੈਵਲ ਤੇ ਤੁਹਾਡਾ?
ਸਰ, ਸਾਡਾ ਮੋਰਚਾ ਮੋਹਾਲੀ ਲੱਗਿਆ ਹੋਇਆ ਜੀ। ਅਸੀਂ ਜਿੰਨੇ ਪੰਜਾਬ ਦੇ ਚਾਰ ਰਿਜ਼ਰਵ ਹਲਕੇ ਆ, ਸਾਰੇ ਕਵਰ ਕੀਤੇ ਆ ਜੀ ਪੰਜਾਬ ਦੇ, ਜਲੰਧਰ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਅਤੇ ਤੁਹਾਡਾ ਫਰੀਦਕੋਟ।
ਪੰਜਾਬ।
ਫਰੀਦਕੋਟ ਸਾਡੀ ਲਾਸਟ ਜਿਹੜੀ ਹੈਗੀ ਆ ਪ੍ਰੈਸ ਕਾਨਫਰੰਸ ਸੀਗੀ ਅੱਜ। ਸੋ ਅਸੀਂ ਜਿੱਥੇ ਜਿੱਥੇ ਵੀ, ਕਿਉਂਕਿ ਅਸੀਂ ਜਦੋਂ ਮੁੱਖ ਚੋਣ ਕਮਿਸ਼ਨ ਜੀ ਨੂੰ ਮਿਲੇ ਸੀ, ਉਹਨਾਂ ਨੂੰ ਵੀ ਇਹੀ ਅਸੀਂ ਮੰਗ ਪੱਤਰ ਦਿੱਤਾ ਸੀ ਵੀ ਜਿੰਨੇ ਐਸਸੀ ਸਰਟੀਫਿਕੇਟ ਹੈ ਉਹ ਸਟੇਟ ਲੈਵਲ ਸਕਰੂਟਨੀ ਕਮੇਟੀ ਤੋਂ ਕਰਾਓ, ਜਿਹੜੇ ਚਾਰ ਰਿਜ਼ਰਵ ਹਲਕੇ ਆ। ਸੋ ਉਹਨਾਂ ਨੇ ਸਾਨੂੰ ਉਦਣ ਕਿਹਾ ਸੀ ਅਸੀਂ ਕਿ ਸਾਡੇ ਲੀਗਲ ਟੀਮ ਦੀ ਰਾਏ ਲੈਂਦੇ ਹਾਂ, ਕਿਉਂਕਿ ਟਾਈਮ ਥੋੜ੍ਹਾ ਸੀ, ਚੌਦਾਂ ਤਰੀਕ ਨੂੰ ਅਸੀਂ ਮਿਲੇ ਸੀ, ਪੰਦਰਾਂ, ਸੋਲਾਂ, ਸਤਾਰਾਂ ਤਿੰਨ ਦਿਨ ਸੀਗੇ। ਸੋ ਹੋ ਸਕਦਾ ਉਹਨਾਂ ਕੋਲੇ ਰੀਗਲ ਲੀਗਲ ਜਿਹੜੀ ਰਾਏ ਨਾ ਆਈ ਹੋਵੇ, ਸੋ ਇਸ ਕਰਕੇ ਹਜੇ ਡਿਲੇ ਹੋ ਗਿਆ। ਪਰ ਕਿਉਂਕਿ ਸਾਡੇ ਕੋਲੇ ਸਾਰੇ ਨੋਟੀਫਿਕੇਸ਼ਨ, ਸਾਰੇ ਐਕਟ, ਸੰਵਿਧਾਨ ਸਾਡੇ ਕੋਲ ਸਾਰਾ ਕਲੀਅਰ ਆ, ਸੋ ਅਸੀਂ ਇਸ ਕਰਕੇ ਹਾਈ ਕੋਰਟ ਹੈਗੀ ਹੈ ਜਿਹੜੀ ਅਸੀਂ ਛੇਤੀ ਮੂਵ ਕਰ।
ਇਸ ਤੋਂ ਇਲਾਵਾ ਕੋਈ ਹੋਰ ਡਾਊਟਫੁਲ ਉਮੀਦਵਾਰ ਮਿਲਿਆ ਜਿਹਨੇ ਕੋਈ ਡੁਪਲੀਕੇਟ ਸਰਟੀਫਿਕੇਟ ਹੈ ਪੂਰੇ ਆਪਣੇ ਚਾਰ ਜਿਹੜੇ ਐਸਸੀ?
ਸਰ, ਡਾਊਟਫੁੱਲ ਪੰਜਾਬ ਦੇ ਵਿੱਚ ਤਿੰਨ ਚਾਰ ਹੈਗੇ ਆ, ਪਰ ਕਿਉਂਕਿ ਸਾਡੇ ਕੋਲ ਹਜੇ ਉਹਨਾਂ ਦਾ ਰਿਕਾਰਡ ਹੈ ਨਹੀਂ, ਇਸ ਕਰਕੇ ਅਸੀਂ ਓਪਨਲੀ ਨਹੀਂ ਕਹਿ ਰਹੇ। ਪੰਜਾਬ ਦੇ ਵਿੱਚ ਇੱਕ ਫਤਿਹਗੜ੍ਹ, ਦੋ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਨੂੰ ਟਰੇਸ ਹੋਇਆ ਅਤੇ ਇੱਕ ਜਲੰਧਰ ਦੇ ਵਿੱਚ ਹੋਇਆ ਵਾ। ਸੋ ਚਾਰ ਸਾਡੇ ਧਿਆਨ ਦੇ ਵਿੱਚ ਆਇਆ, ਸਾਡੀ ਟੀਮ ਲੱਗੀ ਹੋਈ ਹੈ, ਉਹਨਾਂ ਦੇ ਆਰ ਟੀ ਆਈ 'ਚ ਰਿਕਾਰਡ ਲਊਗਾ।
ਇਸ ਤਰ੍ਹਾਂ ਕੋਈ ਵੱਡੀ ਪਾਰਟੀ ਦਾ ਉਮੀਦਵਾਰ ਵੀ ਹੈ, ਜਿਵੇਂ ਇੱਥੇ ਮੇਨ ਪਾਰਟੀ ਦਾ ਇੱਕ ਉਮੀਦਵਾਰ ਜਾਲੀ ਬਣਾਈ ਬੈਠਾ ਹੈ, ਤੇ ਬਾਕੀ ਦੋ ਥਾਂ ਤੇ ਵੀ ਇਸ ਤਰ੍ਹਾਂ ਦੇ ਕੋਈ ਹੈ ਕਿ ਆਜ਼ਾਦ ਹੈ?
ਆਮ ਆਦਮੀ ਪਾਰਟੀ। ਨਹੀਂ ਨਹੀਂ, ਉੱਥੇ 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 ਆਜ਼ਾਦ ਉਮੀਦਵਾਰ ਆ ਜਿਹੜੇ, ਉਹ ਸਾਡੇ ਧਿਆਨ ਦੇ ਵਿੱਚ ਆਏ ਆ।
ਜੀ।
ਸਿਰਫ ਜਿਹਨੂੰ ਆਪਾਂ ਫੇਮਸ ਚਿਹਰਾ ਕਹਿ ਸਕਦੇ ਹਾਂ ਜਾਂ ਵੱਡੀ ਪਾਰਟੀ ਦਾ ਕਹਿ ਸਕਦੇ ਹਾਂ, ਉਹ ਤਾਂ ਜਿਹੜਾ ਹੈਗਾ ਰੈਜ਼ਰਵੇਸ਼ਨ ਦਾ ਚੋਰ, ਉਹ ਇੱਥੇ ਹੀ ਹੈ, ਤੁਹਾਡੇ ਤੁਹਾਡੇ ਹਲਕੇ ਦੇ ਵਿੱਚ ਹੀ ਹੈ।